ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਵੀਡੀਓ ਸਾਰੀ ਦੇਖਿਓ ਬਾਈ, ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਾਟੋ ਕਿਵੇਂ ਗਜਾਈਏ ਚੀਜੀ ਤੇ, ਨਾਲੇ ਜਲੇਬੀ ਖਾਂਦੀ ਦੇਖਿਓ। ਜਲੇਬੀ ਖਾਂਦੀ ਬਾਹਲੀ ਪਿਆਰੀ ਲੱਗਦੀ ਆ। ਇਹਨੂੰ ਕਿੱਦੇ ਦਾ ਕੁਛ ਨਾ ਕੁਛ ਪਾਉਣਾ ਮੈਂ ਭੈਣੇ ਭੇਜਦੀ ਨੀ, ਡਰਦੀ ਆ ਯਾਰ। ਉਹ ਮੈਨੂੰ ਸੋਹਣੀ ਬਾਹਲੀ ਲੱਗਦੀ ਆ ਇਹ, ਬਾਹਲਾ ਮੋਹ ਆਉਂਦਾ ਇਹਦਾ। ਆ ਗਈ, ਆ ਗਈ, ਆ ਜਾ, ਆ ਜਾ, ਆ ਜਾ। ਮੈਨੂੰ ਦੇਖ ਕੇ ਨਾ ਮੈਨੂੰ ਰੌਲਾ ਪਾਉਣ ਲੱਗ ਜਾਂਦੀ ਇਹ। ਉਹ ਉੱਥੇ ਤਾਹਾਂ ਬਨੇਰੇ ਤੇ ਬੈਠਾ ਮੈਂ ਸਾਹਮਣੇ ਮੈਨੂੰ ਦਿਖ ਜਾਂਦੀ ਨਾ, ਰੌਲਾ ਪਾਉਂਦੀ ਇਹ ਪੂਰਾ। ਇਹਨੂੰ ਪਤਾ ਮੈਨੂੰ ਕੁਛ ਨਾ ਕੁਛ ਪਾਉਂਦਾ ਇਹ, ਪਰ ਡਰਦੀ ਹੈ ਮੈਥੋਂ ਹਜੇ। ਥੋੜ੍ਹੀ ਜਿਹੀ ਇੱਧਰ ਰੱਖਤੀ ਮੈਂ, ਡਿੱਗ ਨਾ ਪਵੇ ਨਾ, ਥੱਲੇ ਨਾ ਡਿੱਗ ਜੇ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਸ਼ੇਅਰ ਕਰ ਦਿਓ।